ਅੱਜ ਗੱਲ ਕਰਾਂਗੇ ਉਸ ਸ਼ਖਸੀਅਤ ਦੀ ਜਿਸ ਤੋਂ ਅਸੀਂ ਹੁਣ ਤੱਕ ਅਣਜਾਣ ਰਹੇ ਹਾਂ। ਉਹ ਸੀ Talwandi ਦਾ ਵੱਡਾ ਸਰਦਾਰ, ਪੰਦਰਾਂ ਮੁਰੱਬਿਆਂ ਦਾ ਮਾਲਕ Rai Bular Khan ਸਾਹਿਬ। ਬਾਕੀ ਸੰਸਾਰ ਜਦੋਂ ਅਣਜਾਣ ਸੀ ਤਾਂ ਬੇਬੇ ਨਾਨਕੀ ਜੀ, ਭਾਈ ਮਰਦਾਨਾ ਜੀ ਅਤੇ Rai Bular Khan ਸਾਹਿਬ ਨੂੰ ਰੱਬ ਨੇ ਉਹ ਨਜ਼ਰ ਦਿੱਤੀ ਜਿਸ ਨੇ ਸਾਡੇ ਨਾਨਕ ਨੂੰ ਪਹਿਚਾਣ ਲਿਆ ਸੀ। ਗੁਰੂ ਬਾਬਾ ਜੀ ਦੇ ਬਚਪਨ ਦੀ ਸਾਦਗੀ ਅਤੇ ਮਾਸੂਮੀਅਤ ਵਿੱਚੋਂ ਅਨੰਤ ਰੂਹਾਨੀਅਤ ਦਾ ਸੂਰਜ ਉਦੇ ਹੁੰਦਿਆਂ ਇਹਨਾਂ ਤਿੰਨਾਂ ਨੇ ਪ੍ਰਤੱਖ ਦੇਖਿਆ। ਬੇਬੇ ਨਾਨਕੀ ਜੀ ਬਾਬਾ ਨਾਨਕ ਤੋਂ ਚਾਰ ਸਾਲ ਵੱਡੇ ਸਨ, ਭਾਈ ਮਰਦਾਨਾ ਜੀ ਦਸ ਸਾਲ ਤੇ Rai Bular Khan ਸਾਹਿਬ ਪੱਚੀ ਸਾਲ ਦੇ ਕਰੀਬ ਵੱਡੇ ਸਨ। ਤਿੰਨੋਂ ਗੁਰੂ ਬਾਬੇ ਦੀ ਸ਼ਖਸੀਅਤ ਉੱਪਰ ਫਿਦਾ ਸਨ। ਸਾਖੀ ਦੱਸਦੀ ਆ ਕਿ ਬਾਬਾ ਜੀ ਧੁਰ ਦਿਲ ਦੀ ਡੂੰਘਾਈ ਵਿੱਚੋਂ ਇਹਨਾਂ ਤਿੰਨਾਂ ਨੂੰ ਪਿਆਰ ਕਰਦੇ ਸਨ। Rai Bular Khan ਸਾਹਿਬ ਨੇ ਬਾਬਾ ਨਾਨਕ ਜੀ ਦਾ ਬਚਪਨ ਦੇਖਿਆ। ਭਲੀ ਸੂਰਤ, ਮਿੱਠੇ ਸੁਭਾਅ ਦੀ ਮਹਿਕ ਚੁਪਾਸੇ ਵਿੱਚ ਘੁਲ ਮਿਲ ਰਹੀ ਸੀ। ਇਸ ਬੱਚੇ ਵਿੱਚ ਰੱਬੀ ਗੁਣ ਹਨ, ਇਸ ਦੀ ਪਹਿਲੀ ਝਲਕ ਉਦੋਂ ਦਿਸੀ ਜਦੋਂ ਪਿਤਾ ਮਹਿਤਾ ਕਾਲੂ ਨੇ ਇਹ ਦੇਖ ਲਿਆ ਕਿ ਨਾਨਕ ਦੀ ਪੜ੍ਹਨ ਵਿੱਚ ਰੁਚੀ ਨਹੀਂ, ਤਾਂ ਬਾਬੇ ਨੂੰ ਪਸ਼ੂ ਚਾਰਨ ਭੇਜ ਦਿੱਤਾ। ਬਾਬਾ ਉੱਥੇ ਸੌਂ ਗਿਆ ਤੇ ਮੱਝਾਂ ਨੇ ਖੇਤ ਉਜਾੜ ਦਿੱਤੇ। ਕਿਸਾਨ ਨੇ ਪਿਤਾ ਨੂੰ ਉਲਾਂਭਾ ਦਿੱਤਾ ਅਤੇ ਰਾਏ ਬੁਲਾਰ ਸਾਹਿਬ ਕੋਲ ਜਾ ਕੇ ਹਰਜਾਨੇ ਦੀ ਮੰਗ ਕੀਤੀ। ਬਾਬਾ ਜੀ ਨੂੰ ਬੁਲਾ ਕੇ ਪੁੱਛਿਆ ਤਾਂ ਉਹਨਾਂ ਨੇ ਕਿਹਾ, ਕੋਈ ਖੇਤ ਨਹੀਂ ਉਜਾੜਿਆ, ਕਿਸਾਨ ਐਵੇਂ ਰੌਲਾ ਪਾਉਂਦਾ ਹੈ। ਹਰਜਾਨਾ ਨਿਸ਼ਚਿਤ ਕਰਨ ਲਈ ਰਾਏ ਬੁਲਾਰ ਜੀ ਨੇ ਕਿਸਾਨ ਨਾਲ ਬੰਦੇ ਭੇਜੇ ਖੇਤ ਦੇਖਣ ਲਈ, ਤਾਂ ਖੇਤ ਹਰਾ ਭਰਾ ਪਿਆ ਸੀ। ਰਾਏ ਨੇ ਕਿਸਾਨ ਨੂੰ ਝਿੜਕਿਆ, ਉਹ ਆਖੇ, ਜੀ ਉੱਜੜਿਆ ਸੀ, ਮੈਂ ਝੂਠ ਨਹੀਂ ਬੋਲਿਆ। ਰਾਏ ਸਾਹਿਬ ਨੇ ਬਾਲਕ ਨੂੰ ਪਿਆਰ ਦਿੱਤਾ ਤੇ ਕਿਸਾਨ ਨੂੰ ਚਲੇ ਜਾਣ ਲਈ ਕਿਹਾ। ਉਹਨਾਂ ਨੂੰ ਅਚੰਭਾ ਉਦੋਂ ਲੱਗਿਆ ਜਦੋਂ ਇੱਕ ਦਿਨ ਸ਼ਿਕਾਰ ਤੋਂ ਵਾਪਸੀ ਵੇਲੇ ਦੇਖਿਆ ਕਿ ਬਾਕੀ ਰੁੱਖਾਂ ਦੀਆਂ ਛਾਵਾਂ ਪਰ੍ਹੇ ਸਰਕ ਗਈਆਂ ਹਨ।
ਪਰ ਇਸ ਸੁੱਤੇ ਬਾਲਕ ਉੱਪਰ ਛਾਂ ਜਿਉਂ ਦੀ ਤਿਉਂ ਖਲੋਤੀ ਹੈ। ਤਾਂ ਉਹਨਾਂ ਦੇ ਦਿਮਾਗ ਵਿੱਚ ਖੇਤ ਉੱਜੜਨ ਦੀ ਘਟਨਾ ਵੀ ਘੁੰਮ ਗਈ ਕਿ ਕਿਸਾਨ ਨੇ ਝੂਠ ਨਹੀਂ ਸੀ ਬੋਲਿਆ, ਉੱਜੜਿਆ ਖੇਤ ਦੁਬਾਰਾ ਹਰਾ ਹੋਇਆ ਸੀ। ਵਾਪਸ ਹਵੇਲੀ ਵਿੱਚ ਆ ਕੇ ਪਿਤਾ ਮਹਿਤਾ ਜੀ ਨੂੰ ਬੁਲਾ ਕੇ ਕਿਹਾ, ਇਸ ਪੁੱਤਰ ਨੂੰ ਫਿਟਕਾਰ ਮਤ ਦਿਓ, ਇਹ ਮਹਾਂਪੁਰਖ ਹੈ, ਇਸ ਦੇ ਸਦਕਾ ਮੇਰਾ ਸ਼ਹਿਰ ਵਸਦਾ ਹੈ। ਤੂੰ ਨਿਹਾਲ ਐ, ਮੈਂ ਵੀ ਨਿਹਾਲ ਹਾਂ, ਜਿਸ ਦੇ ਸ਼ਹਿਰ ਵਿੱਚ ਇਹ ਪੈਦਾ ਹੋਇਆ। ਪਿਤਾ ਨੇ ਕਿਹਾ, ਜੀ ਖੁਦਾ ਦੀਆਂ ਖੁਦਾ ਜਾਣੇ। ਇਹ ਉਹ ਪਹਿਲੀ ਝਲਕ ਸੀ ਜਦੋਂ ਰਾਏ ਬੁਲਾਰ ਸਾਹਿਬ ਨੇ ਬਾਬੇ ਨਾਨਕ ਨੂੰ ਪਹਿਚਾਣ ਲਿਆ ਸੀ। ਮੁਰੱਬਿਆਂ ਦਾ ਦੌਰਾ ਕਰਨ ਲਈ ਇੱਕ ਦਿਨ ਰਾਏ ਬੁਲਾਰ ਸਾਹਿਬ ਹਵੇਲੀਓਂ ਨਿਕਲੇ। ਬਾਬਾ ਮੱਝਾਂ ਚਾਰ ਰਿਹਾ ਸੀ। ਰਾਏ ਨੇ ਘੋੜਾ ਨੌਕਰ ਨੂੰ ਫੜਾਇਆ, ਜੋੜੇ ਉਤਾਰੇ ਅਤੇ ਨਜ਼ਦੀਕ ਜਾ ਕੇ ਬਾਬਾ ਜੀ ਨੂੰ ਸਲਾਮ ਅਰਜ਼ ਕੀਤੀ। ਸਾਖੀ 'ਚ ਲਿਖਿਆ ਕਿ ਬਾਬਾ ਨਾਨਕ ਨੇ ਰਾਏ ਬੁਲਾਰ ਸਾਹਿਬ ਨੂੰ ਇੱਥੇ ਅਸੀਸ ਦਿੱਤੀ ਸੀ ਕਿ ਖੁਦਾ ਤੇਰੀ ਸ਼ਰਮ ਦੀਨ ਮੇ ਵੀ ਰੱਖੇਗਾ ਔਰ ਦੁਨੀਆ ਮੇ ਵੀ ਰੱਖੇਗਾ। ਹੁਣ ਜਾ, ਤੇਰਾ ਮਕਸਦ ਪੂਰਾ ਹੋਇਆ। ਰਾਏ ਬੁਲਾਰ ਸਾਹਿਬ ਸਲਾਮ ਕਰਕੇ ਵਿਦਾ ਹੋ ਗਏ। ਪਿਤਾ ਨੂੰ ਉਦਾਸੀ ਹੋਈ ਕਿ ਪੜ੍ਹਨਾ ਲਿਖਣਾ ਤਾਂ ਦਰਕਿਨਾਰ, ਪਸ਼ੂ ਚਾਰਨ ਵੱਲ ਵੀ ਕੋਈ ਧਿਆਨ ਨਹੀਂ। ਫੈਸਲਾ ਕੀਤਾ ਕਿ ਹੱਟੀ ਖੁਲਵਾ ਦਿੰਦੇ ਹਾਂ। ਸੌਦਾ ਖਰੀਦਣ ਲਈ ਦਿੱਤੇ ਵੀਹ ਰੁਪਿਆਂ ਦਾ ਬਾਬੇ ਨੇ ਕੀ ਕੀਤਾ, ਇਸ ਦਾ ਤੁਹਾਨੂੰ ਪਹਿਲਾਂ ਹੀ ਪਤਾ। ਪਿਤਾ ਨੇ ਕ੍ਰੋਧਵਾਨ ਹੋ ਕੇ ਪੁੱਛਿਆ, ਨਾਨਕ ਕਿੱਥੇ ਆ? ਘਰੋਂ ਦੱਸਿਆ ਗਿਆ ਕਿ ਛੱਪੜ ਕਿਨਾਰੇ ਬੈਠਾ। ਤੇਜ਼ ਕਦਮੀ ਪਿਤਾ ਬਾਹਰ ਨਿਕਲਿਆ। ਬੇਬੇ ਨਾਨਕੀ ਗੁਸੈਲੇ ਪਿਤਾ ਦੇ ਪਿੱਛੇ ਪਿੱਛੇ ਤੇਜ਼ ਕਦਮੀ ਤੁਰੀ। ਪਿਤਾ ਨੂੰ ਆਉਂਦਿਆਂ ਦੇਖ ਕੇ ਬਾਬਾ ਨਾਨਕ ਖੜ੍ਹੇ ਹੋ ਗਏ। ਸੱਜੇ ਹੱਥ ਨਾਲ ਖੱਬੀ ਗੱਲ੍ਹ ਉੱਤੇ ਤੇ ਖੱਬੇ ਹੱਥ ਨਾਲ ਸੱਜੀ ਗੱਲ੍ਹ ਉੱਪਰ ਪਿਤਾ ਵੱਲੋਂ ਦੋ ਥੱਪੜ ਰਸੀਦ ਕੀਤੇ ਗਏ। ਹੰਝੂਆਂ ਦੀਆਂ ਕੁਝ ਬੂੰਦਾਂ ਛੱਪੜ ਕਿਨਾਰੇ ਡਿੱਗ ਪਈਆਂ। ਬੇਬੇ ਨਾਨਕੀ ਨੇ ਪਿਤਾ ਦਾ ਹੱਥ ਫੜ ਕੇ ਕਿਹਾ, ਪਿਤਾ ਜੀ ਘਰ ਚੱਲੋ। ਸਹਿਜੇ ਸਹਿਜੇ ਕਦਮ ਪੁੱਟਦੇ ਤਿੰਨੋਂ ਜਣੇ ਘਰ ਆ ਗਏ। ਰਾਏ ਬੁਲਾਰ ਸਾਹਿਬ ਤੱਕ ਇਹ ਖਬਰ ਪਹੁੰਚ ਗਈ ਤਾਂ ਉਹ ਬੜੇ ਵਿਆਕੁਲ ਹੋਏ। ਅੱਗੇ ਕਦੇ ਇੰਨੇ ਬੇਚੈਨ ਨਹੀਂ ਹੋਏ। ਨਫਰ ਬੁਲਾਇਆ ਤੇ ਕਿਹਾ, ਮਹਿਤਾ ਜੀ ਨੂੰ ਬੁਲਾ ਲਿਆਓ ਤੇ ਨਾਲ ਨਾਨਕ ਜੀ ਨੂੰ ਵੀ ਲੈ ਕੇ ਆਉਣਾ। ਪਿਤਾ ਪੁੱਤਰ ਦੋਵੇਂ ਹਵੇਲੀ ਪੁੱਜੇ ਤਾਂ ਰਾਏ ਬੁਲਾਰ ਸਾਹਿਬ ਉੱਠੇ ਤੇ ਬਾਬੇ ਨੂੰ ਜੱਫੀ ਵਿੱਚ ਲੈ ਲਿਆ ਤੇ ਕਿਹਾ, ਮਹਿਤਾ ਜੀ, ਤੁਸਾਂ ਨੂੰ ਤਾਕੀਦ ਸਖਤ ਕੀਤੀ ਸੀ ਕਿ ਇਸ ਬੱਚੇ ਨੂੰ ਉੱਚਾ ਨਹੀਂ ਬੋਲਣਾ, ਪਰ ਅੱਜ ਤਾਂ ਤੁਸੀਂ ਭਾਰੀ ਗੁਸਤਾਖੀ ਕੀਤੀ, ਸਾਨੂੰ ਬੜਾ ਵੱਡਾ ਦੁੱਖ ਪੁੱਜਾ। ਪਿਤਾ ਨੇ ਕਿਹਾ, ਜੀ ਕੀ ਕਰਾਂ, ਕਿਸੇ ਕੰਮ ਦਾ ਨਹੀਂ, ਹਮੇਸ਼ਾ ਉਜਾੜਾ ਕਿਵੇਂ ਬਰਦਾਸ਼ਤ ਕਰਾਂ, ਵੀਹ ਰੁਪਏ ਵੀ ਉਜਾੜ ਦਿੱਤੇ ਨੇ। ਤਾਂ ਰਾਏ ਸਾਹਿਬ ਨੇ ਨੌਕਰ ਨੂੰ ਕਿਹਾ, ਅੰਦਰ ਹਵੇਲੀ ਵਿੱਚ ਬੇਗਮ ਸਾਹਿਬਾਂ ਪਾਸੋਂ ਵੀਹ ਰੁਪਏ ਲੈ ਕੇ ਆ। ਨੌਕਰ ਪੈਸੇ ਲੈ ਕੇ ਆਇਆ ਤਾਂ ਰਾਏ ਸਾਹਿਬ ਨੇ ਕਿਹਾ, ਮਹਿਤਾ ਜੀ ਨੂੰ ਦੇ ਦਿਓ। ਪਿਤਾ ਨੇ ਰੁਪਏ ਲੈਣ ਤੋਂ ਇਨਕਾਰ ਕਰਦਿਆਂ ਕਿਹਾ, ਰਾਏ ਜੀ, ਰੁਪਏ ਅਸਾਂ ਦੇ ਹੀ ਹਨ, ਕਿਉਂ ਜੋ ਤੁਸੀਂ ਅਸਾਂ ਦੇ ਹੋ ਅਰ ਅਸੀਂ ਤੁਸਾਂ ਦੇ, ਗੱਲ ਵੀਹ ਰੁਪਈਆਂ ਦੀ ਨਹੀਂ।
ਰਾਏ ਨੇ ਕਿਹਾ, ਅਗਰ ਗੱਲ ਵੀਹ ਰੁਪਈਆਂ ਦੀ ਨਹੀਂ ਤਾਂ ਜ਼ੁਲਮ ਕਿਉਂ ਕੀਤਾ ਇਹ ਫਰਿਸ਼ਤੇ ਉੱਪਰ? ਤਾਂ ਮਹਿਤਾ ਜੀ ਨੇ ਕਿਹਾ ਕਿ ਪਿਤਾ ਹੋਣ ਦੇ ਨਾਤੇ ਆਪਣੀ ਔਲਾਦ ਨੂੰ ਜ਼ਿੰਮੇਵਾਰੀ ਸਿਖਾਉਣ ਦਾ ਵੀ ਮੇਰਾ ਹੱਕ ਨਹੀਂ? ਅੱਜ ਇਹ ਨੁਕਸਾਨ ਕੀਤਾ ਹੈ, ਕੱਲ੍ਹ ਹੋਰ ਨੁਕਸਾਨ ਕਰੇਗਾ। ਤਾਂ ਰਾਏ ਜੀ ਨੇ ਸਹਿਜੇ ਕਿਹਾ, ਤੁਸਾਂ ਨੂੰ ਦਿਸਦਾ ਨਹੀਂ ਅਰ ਅਸਾਂ ਨੂੰ ਸਾਫ਼ ਦਿਸਦਾ ਹੈ। ਕੁੱਲ ਦੁਨੀਆ ਦੀ ਦੌਲਤ ਦਾ ਦਰਿਆ ਇਸ ਬਾਲਕ ਦਿਆਂ ਹੱਥਾਂ ਥਾਣੀ ਵਗਦਾ ਆਉਂਦਾ ਸਾਨੂੰ ਸਾਫ਼ ਦਿਸਦਾ। ਮਹਿਤਾ ਜੀ, ਤੁਸੀਂ ਹਿੰਦੂ ਹੋ ਅਰ ਮੈਂ ਮੁਸਲਮਾਨ। ਤੇਰਾ ਭਾਈਚਾਰਾ ਇਤਰਾਜ਼ ਕਰੇਗਾ, ਇਸ ਕਰਕੇ ਚੁੱਪ ਹਾਂ, ਨਹੀਂ ਤਾਂ ਕਈ ਵਾਰ ਸੋਚਿਆ ਹੈ ਕਿ ਇਸ ਬਾਲਕ ਨੂੰ ਤੇਰੇ ਘਰੋਂ ਆਪਣੀ ਹਵੇਲੀ ਲੈ ਆਵਾਂ। ਸੁਲਤਾਨਪੁਰ ਦੇ ਨਵਾਬ ਦੌਲਤ ਖਾਂ ਦਾ ਮਾਲ ਅਫਸਰ ਭਾਈ ਜੈ ਰਾਮ ਸਾਲ ਵਿੱਚ ਦੋ ਵਾਰ ਜ਼ਿਮੀਂਦਾਰਾਂ ਤੋਂ ਮਾਲੀਆ ਉਗਰਾਹੁਣ ਆਇਆ ਕਰਦਾ ਸੀ। ਦੋਵੇਂ ਰਾਏ ਸਾਹਿਬ ਦੀ ਹਵੇਲੀ ਦੇ ਚੁਬਾਰੇ ਵਿੱਚ ਬੈਠੇ ਗੱਲਾਂ ਕਰ ਰਹੇ ਸਨ। ਹਵੇਲੀ ਦੇ ਐਨ ਨਾਲ ਖੂਹ ਸੀ, ਜਿੱਥੇ ਮਰਦ ਔਰਤਾਂ ਪਾਣੀ ਭਰਨ ਆਉਂਦੇ ਸੀ। ਉੱਥੇ ਪਾਣੀ ਭਰਨ ਆਏ ਬੇਬੇ ਨਾਨਕੀ ਬਾਰੇ ਭਾਈ ਜੈ ਰਾਮ ਨੇ ਪੁੱਛਿਆ, ਕਿਸ ਦੀ ਲੜਕੀ ਹੈ ਇਹ ਰਾਏ ਸਾਹਿਬ ਜੀ? ਰਾਏ ਸਾਹਿਬ ਨੇ ਕਿਹਾ, ਅਸਾਂ ਦੀ ਬੇਟੀ ਸਮਝੋ, ਮਹਿਤਾ ਕਾਲੂ ਜੀ ਦੀ ਨੇਕ ਧੀ ਹੈ, ਭਲਾ ਖਾਨਦਾਨ ਹੈ, ਇਹ ਵਰ ਤੁਸਾਂ ਦੇ ਲਾਇਕ ਹੈ। ਅੱਗੇ ਵੀ ਦਿਲ ਵਿੱਚ ਇਹ ਗੱਲ ਆਈ ਸੀ, ਚੰਗਾ ਹੋਇਆ ਅੱਜ ਆਪੇ ਗੱਲ ਤੁਰੀ। ਆਪਣੇ ਪੁਰੋਹਿਤ ਨੂੰ ਸਾਡੇ ਪਾਸ ਭੇਜਣਾ, ਇੱਧਰੋਂ ਬੇਦੀਆਂ ਦੇ ਪੁਰੋਹਿਤ ਨੂੰ ਅਸੀਂ ਸੱਦ ਲਾਂਗੇ। ਸੰਜੋਗ ਮਿਲਦੇ ਹੋਣ ਤਾਂ ਭਲਾ ਹੋਵੇ, ਸੁੱਚਾ ਖਾਨਦਾਨ ਹੈ। ਬੇਬੇ ਨਾਨਕੀ ਦੀ ਮੰਗਣੀ ਦਾ ਫੈਸਲਾ ਰਾਏ ਬੁਲਾਰ ਸਾਹਿਬ ਦੀ ਹਵੇਲੀ ਵਿੱਚ ਹੋ ਗਿਆ। ਭਾਈ ਬਾਲੇ ਵਾਲੀ ਸਾਖੀ ਵਿੱਚ ਦਰਜ ਹੈ ਕਿ ਜੈ ਰਾਮ ਤੇ ਬੇਬੇ ਨਾਨਕੀ ਜੀ ਦੀ ਕੁੜਮਾਈ ਹੋਈ ਤੇ ਮੱਘਰ ਵਿੱਚ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਮਾਪਿਆਂ ਨੂੰ ਮਿਲਣ ਲਈ ਭਾਈ ਜੈ ਰਾਮ Talwandi ਪਿੰਡ ਬੇਬੇ ਨਾਨਕੀ ਜੀ ਨੂੰ ਨਾਲ ਲੈ ਕੇ ਆਏ ਤਾਂ ਮਾਪਿਆਂ ਦੇ ਘਰ ਉਹਨਾਂ ਨੂੰ ਛੱਡ ਕੇ ਹਾਲ ਚਾਲ ਪੁੱਛ ਕੇ ਭਾਈ ਜੈ ਰਾਮ ਜੀ ਆਪ ਰਾਏ ਸਾਹਿਬ ਨੂੰ ਮਿਲਣ ਚਲੇ ਗਏ। ਸਤਿਕਾਰ ਹੋਇਆ, ਰਾਏ ਜੀ ਬਹੁਤ ਖੁਸ਼ ਹੋਏ। ਗੱਲਾਂ ਕਰਦਿਆਂ ਭਾਈ ਜੈ ਰਾਮ ਨੇ ਕਿਹਾ, ਜੀ ਮੈਂ ਬਹੁਤ ਖੁਸ਼ ਹਾਂ, ਜੋ ਖਿਦਮਤ ਤੁਹਾਡੀ ਕਰ ਸਕਦਾ ਹੋਵਾਂ ਤਾਂ ਦੱਸਣਾ, ਜੀ ਜਾਨ ਲਾ ਕੇ ਕਰਾਂਗਾ। ਰਾਏ ਸਾਹਿਬ ਨੇ ਅਰਜ਼ ਕੀਤੀ ਤੇ ਕਿਹਾ, ਇੱਕ ਕੰਮ ਕਰਨਾ ਪ- ਪਵੇਗਾ ਭਾਈ ਜੀ। ਤੁਸਾਂ ਦਾ ਸਹੁਰਾ ਸਾਹਿਬ ਜਾਣੀ ਕਿ ਮਹਿਤਾ ਕਾਲੂ ਜੀ ਸਖਤ ਸੁਭਾਅ ਦੇ ਹਨ ਤੇ ਨਾਨਕ ਪੂਰਨ ਫਕੀਰ ਹੈ। ਤੁਸੀਂ ਨਾਨਕ ਜੀ ਨੂੰ ਆਪਣੇ ਪਾਸ ਰੱਖੋ ਤਾਂ ਭਲਾ ਹੋਵੇ। ਜੈ ਰਾਮ ਨੇ ਕਿਹਾ, ਜੀ ਹੁਣੇ ਲੈ ਜਾਂਦਾ ਹਾਂ ਆਪਣੇ ਨਾਲ। ਰਾਏ ਜੀ ਬੋਲੇ, ਨਹੀਂ ਹੁਣ ਨਹੀਂ, ਦੋ ਤਿੰਨ ਮਹੀਨੇ ਪਿੱਛੋਂ ਘੱਲਾਂਗਾ। ਦਿਨ ਮਹੀਨੇ ਬੀਤੇ। ਰਾਏ ਸਾਹਿਬ ਨੇ ਜੈ ਰਾਮ ਨੂੰ ਚਿੱਠੀ ਲਿਖੀ, ਕਿਹਾ, ਭਾਈ ਜੀ ਅਸਾਂ ਨਾਨਕ ਤੈਨੂੰ ਸੌਂਪਿਆ, ਇਸ ਦਾ ਪੂਰਾ ਖਿਆਲ ਰੱਖਣਾ। ਰਾਏ ਸਾਹਿਬ ਨੇ ਨਵਾਬ ਦੌਲਤ ਖਾਂ ਨੂੰ ਇੱਕ ਵੱਖਰਾ ਖੱਤ ਲਿਖ ਕੇ ਅਰਜ਼ ਕੀਤੀ ਕਿ ਜਿਸ ਜਵਾਨ ਨੂੰ ਆਪ ਪਾਸ ਭਾਈ ਜੈ ਰਾਮ ਲੈ ਕੇ ਆਉਣਗੇ, ਉਸ ਨੂੰ ਬਹੁਤ ਆਦਰ ਨਾਲ ਚੰਗੀ ਨੌਕਰੀ ਦੇਣੀ।
ਭਾਈ ਜੈ ਰਾਮ ਬਾਬਾ ਜੀ ਨੂੰ ਨਵਾਬ ਦੌਲਤ ਖਾਂ ਪਾਸ ਲੈ ਗਏ। ਨਵਾਬ ਨੇ ਪੁੱਛਿਆ, ਪੜ੍ਹਾਈ ਲਿਖਾਈ ਕੀ ਕੀਤੀ ਹੈ? ਬਾਬਾ ਜੀ ਨੇ ਦੱਸਿਆ, ਜੀ ਹਿੰਦਕੀ ਜਾਣਦਾ ਹਾਂ, ਤੁਰਕੀ ਯਾਨੀ ਕਿ ਫਾਰਸੀ ਜਾਣਦਾ ਹਾਂ, ਬਹੀ ਖਾਤੇ ਦਾ ਪੂਰਾ ਇਲਮ ਹੈ। ਨਵਾਬ ਨੇ ਬਾਬੇ ਨਾਨਕ ਨੂੰ ਮੋਦੀ ਖਾਨੇ ਦੀ ਸੁਤੰਤਰ ਜ਼ਿੰਮੇਵਾਰੀ ਸੌਂਪ ਦਿੱਤੀ। ਬੇਬੇ ਨਾਨਕੀ ਨੂੰ ਖਬਰ ਸੁਣੀ ਤਾਂ ਉਹ ਖੁਸ਼ ਹੋਏ। ਮਹੀਨੇ ਬੀਤਦੇ ਗਏ। ਮਾਪਿਆਂ ਨੇ ਫੈਸਲਾ ਕੀਤਾ ਕਿ ਧੀ ਪੁੱਤਰ ਨੂੰ ਸੁਲਤਾਨਪੁਰ ਮਿਲ ਕੇ ਆਈਏ। ਬੇਬੇ ਘਰ ਵਿੱਚ ਸੀ ਤੇ ਬਾਬਾ ਨੌਕਰੀ ਉੱਪਰ। ਖੈਰ ਸੁੱਖ ਪੁੱਛੀ ਤੇ ਦੱਸੀ। ਖਬਰ ਮਿਲੀ ਤਾਂ ਬਾਬਾ ਜੀ ਘਰ ਆਏ, ਮਾਪਿਆਂ ਦੇ ਚਰਨੀਂ ਹੱਥ ਲਾਏ। ਕਿਸੇ ਬਾਰੇ ਹੋਰ ਕੋਈ ਗੱਲ ਨਹੀਂ ਕੀਤੀ, ਪਰ ਬਾਬਾ ਜੀ ਨੇ ਪਿਤਾ ਜੀ ਨੂੰ ਪੁੱਛਿਆ, ਜੀ ਰਾਏ ਬੁਲਾਰ ਸਾਹਿਬ ਜੀ ਦਾ ਕੀ ਹਾਲ ਹੈ? ਪਿਤਾ ਨੇ ਕਿਹਾ, ਓਹੋ, ਦੱਸਣਾ ਭੁੱਲ ਗਿਆ, ਰਾਏ ਜੀ ਨੂੰ ਪਤਾ ਲੱਗਾ ਕਿ ਤੁਸਾਂ ਨੂੰ ਅਸੀਂ ਮਿਲਣ ਚੱਲੇ ਆਂ, ਤਾਂ ਘਰ ਆਏ ਤੇ ਕਿਹਾ ਸਾਡਾ ਨਾਮ ਲੈ ਕੇ ਨਾਨਕ ਜੀ ਦਾ ਮੱਥਾ ਚੁੰਮਣਾ। ਉਸ ਤੋਂ ਬਾਅਦ ਭਾਈ ਜੈ ਰਾਮ ਜੀ ਨੇ ਵਿਚੋਲਗੀ ਦਾ ਫਰਜ਼ ਨਿਭਾ ਕੇ ਬਟਾਲੇ ਦੇ ਚੰਗੇ ਖਾਨਦਾਨ ਵਿੱਚ ਬਾਬੇ ਨਾਨਕ ਜੀ ਦੀ ਮੰਗਣੀ ਕਰਵਾਈ। ਪ੍ਰਸੰਨ ਮਾਪੇ Talwandi ਪਰਤੇ ਤੇ ਵਿਆਹ ਦੀਆਂ ਤਿਆਰੀਆਂ ਆਰੰਭੀਆਂ। ਹੁਣ ਜਦੋਂ ਮਹਿਤਾ ਕਾਲੂ ਜੀ ਨੇ ਇਹ ਗੱਲ ਰਾਏ ਬੁਲਾਰ ਸਾਹਿਬ ਨੂੰ ਦੱਸੀ ਤਾਂ ਉਸ ਦੇ ਬੋਲ ਸਾਖੀ ਵਿੱਚ ਕਿਵੇਂ ਦਰਜ ਹਨ, ਉਹ ਬੋਲ ਸੁਣੋ। ਰਾਏ ਬੁਲਾਰ ਪਾਸ ਕਾਲੂ ਗਿਆ, ਰਾਏ ਜੀ ਮੁਬਾਰਕਾਂ। ਰਾਏ ਪੁੱਛਿਆ, ਕਹੀ ਮੁਬਾਰਕ? ਪਿਤਾ ਕਿਹਾ, ਜੀ ਨਾਨਕ ਤੁਸਾਡੇ ਗੁਲਾਮ ਦਾ ਸਾਹਾ ਲਿਖਿਆ ਗਿਆ। ਰਾਏ ਕਿਹਾ, ਤੂੰ ਨਾਨਕ ਨੂੰ ਗੁਲਾਮ ਨਾ ਆਖ, ਫਿਰ ਸਾਨੂੰ ਰੰਜ ਹੋਵੇਗਾ। ਰਾਏ ਸਾਹਿਬ ਨੇ ਕਿਹਾ, ਤੇਰਾ ਭਲਾ ਹੋਵੇ, ਤੂੰ ਨਾਨਕ ਨੂੰ ਬੇਟਾ ਕਰਕੇ ਜਾਣਦਾ ਈਂ, ਮੈਂ ਜਾਣਦਾ ਈਂ ਖੁਦਾਈ ਕਰਕੇ। ਬਾਬਾ ਜੀ ਦੀਆਂ ਯਾਤਰਾਵਾਂ ਦਾ ਦੌਰ ਆਰੰਭ ਹੋ ਗਿਆ। ਇੱਕ ਤੋਂ ਬਾਅਦ ਦੂਜਾ, ਤੀਜਾ ਤੇ ਚੌਥਾ ਦੇਸ, ਭਾਈ ਮਰਦਾਨਾ ਜੀ ਦਾ ਸੰਗ। ਵਰਿਆਂ ਬਾਅਦ ਪਰਤੇ ਤਾਂ ਐਮਨਾਬਾਦ ਭਾਈ ਲਾਲੋ ਦੇ ਘਰ ਵਿਸ਼ਰਾਮ ਕੀਤਾ। ਫੈਸਲਾ ਕੀਤਾ ਕਿ ਖੁਦ ਭਾਈ ਲਾਲੋ ਜੀ ਪਾਸ ਟਿਕਣਗੇ ਤੇ ਮਰਦਾਨਾ ਜੀ Talwandi ਜਾ ਕੇ ਪਰਿਵਾਰ ਦੀ ਖੈਰ ਸੁੱਖ ਦਾ ਪਤਾ ਲੈਣ ਚਲੇ ਜਾਣ। ਭਾਈ ਮਰਦਾਨਾ ਜੀ Talwandi ਪਿੰਡ ਆ ਗਏ ਤੇ ਬਾਬਾ ਜੀ ਦੇ ਘਰ ਗਏ। ਮਾਪਿਆਂ ਨੇ ਪੁੱਤਰ ਦੀ ਖੈਰ ਸੁੱਖ ਪੁੱਛੀ ਤੇ ਉੱਤਰ ਦਿੱਤਾ ਕਿ ਸਭ ਠੀਕ ਹੈ। ਰਾਏ ਬੁਲਾਰ ਸਾਹਿਬ ਨੂੰ ਭਾਈ ਮਰਦਾਨਾ ਜੀ ਦੇ ਆਉਣ ਦੀ ਖਬਰ ਮਿਲੀ ਤਾਂ ਸੱਦਾ ਭੇਜਿਆ। ਜਾ ਕੇ ਮਰਦਾਨਾ ਜੀ ਨੇ ਸਲਾਮ ਕੀਤਾ। ਰਾਏ ਸਾਹਿਬ ਨੇ ਆਖਿਆ, ਮਰਦਾਨਿਆਂ ਨਾਨਕ ਦਾ ਹਾਲ ਦੱਸ। ਮਰਦਾਨਾ ਜੀ ਬੋਲੇ, ਜੀ ਨਾਨਕ ਪਾਤਸ਼ਾਹਾਂ ਦਾ ਪਾਤਸ਼ਾਹ, ਪੀਰਾਂ ਦਾ ਪੀਰ, ਨਾਨਕ ਫਕੀਰਾਂ ਸਿਰ ਫਕੀਰ, ਉਸ ਦੇ ਤੁਲ ਹੋਰ ਕੋਈ ਨਹੀਂ। ਨਾਨਕ ਦੇ ਉੱਪਰ ਇੱਕ ਖੁਦਾ ਹੀ ਹੈ ਤੇ ਨਾਨਕ ਜੀ ਨੂੰ ਖੁਦਾਈ ਵੱਡਾ ਮਰਤਬਾ ਦਿੱਤਾ। ਰਾਏ ਸਾਹਿਬ ਨੇ ਕਿਹਾ, ਮਰਦਾਨਿਆਂ ਅਸੀਂ ਬਿਰਧ ਹੋ ਚੱਲੇ ਆਂ, ਨਾਨਕ ਜੀ ਨੂੰ ਵੀ ਇੱਥੇ ਬੁਲਾ ਲਿਆ, ਜਾਂਦੀ ਵਾਰ ਦੀਦਾਰ ਕਰ ਲਈਏ।
ਬਾਬਾ ਜੀ ਨੂੰ ਬੁਲਾਉਣ ਲਈ ਮਰਦਾਨਾ ਜੀ Talwandi ਓਂ ਐਮਨਾਬਾਦ ਤੁਰ ਪਏ। ਜਾ ਕੇ ਪਿੰਡ ਚੱਲਣ ਦੀ ਬੇਨਤੀ ਕੀਤੀ ਤੇ ਕਿਹਾ, ਬਾਬਾ ਜੀ ਰਾਏ ਸਾਹਿਬ ਬਹੁਤ ਯਾਦ ਕਰਦੇ ਹਨ, ਦੀਦਾਰ ਲਈ ਅਰਜ਼ ਗੁਜ਼ਾਰੀ ਹੈ। ਬਾਬਾ ਜੀ ਚੁੱਪ ਕਰ ਗਏ। ਫਿਰ ਕਿਹਾ, ਠੀਕ ਹੈ, ਚੱਲਦੇ ਹਾਂ। ਤਾਂ ਭਾਈ ਲਾਲੋ ਜੀ ਨੇ ਕਿਹਾ, ਬਾਬਾ ਤੁਸੀਂ ਇੱਕ ਮਹੀਨਾ ਅਸਾਂ ਪਾਸ ਰਹਿਣ ਦਾ ਵਚਨ ਕੀਤਾ ਸੀ, ਅਜੇ ਸਿਰਫ ਪੱਚੀ ਦਿਨ ਹੋਏ ਹਨ। ਬਾਬੇ ਨੇ ਕਿਹਾ, ਪੰਜ ਦਿਨ ਰਹੇ ਅਸਾਂ ਸਿਰ, ਫੇਰ ਰਹਾਂਗੇ, ਹੁਣ ਜਾਣਾ ਪਵੇਗਾ। ਬਾਬਾ ਜੀ ਨੇ ਵਿਦਾਇਗੀ ਲਈ ਤੇ ਅਸੀਸਾਂ ਦੇ ਕੇ ਪਿੰਡ ਦਾ ਰੁੱਖ ਕੀਤਾ। Talwandi ਪੁੱਜ ਕੇ ਆਪਣੇ ਘਰ ਨਹੀਂ ਗਏ, ਸਿੱਧਾ ਰਾਏ ਸਾਹਿਬ ਦੀ ਹਵੇਲੀ ਪੁੱਜੇ। ਰਾਏ ਸਾਹਿਬ ਮੰਜੀ ਉੱਪਰ ਬੈਠੇ ਸਨ, ਉਮਰ ਵਧੀਕ ਹੋ ਗਈ ਸੀ। ਮਹਾਰਾਜ ਨੂੰ ਦੇਖਦਿਆਂ ਮੰਜੀ ਤੋਂ ਉੱਠਣ ਦਾ ਯਤਨ ਕਰਨ ਲੱਗੇ, ਪਰ ਉੱਠਿਆ ਨਾ ਗਿਆ। ਬਾਬਾ ਜੀ ਤੇਜ਼ ਕਦਮੀ ਅੱਗੇ ਆਏ ਤੇ ਰਾਏ ਬੁਲਾਰ ਜੀ ਦੇ ਗੋਡਿਆਂ ਉੱਪਰ ਦੋਵੇਂ ਹੱਥ ਰੱਖੇ। ਰਾਏ ਸਾਹਿਬ ਨੇ ਕਿਹਾ, ਬਾਬਾ ਵੱਡਾ ਜ਼ੁਲਮ ਕੀਤਾ ਈ, ਮੈਂ ਤੁਸਾਂ ਨੂੰ ਸੱਦਿਆ ਸੀ ਤਾਂ ਕਿ ਕਦਮ ਚੁੰਮਾਂ, ਸਾਡੀ ਦੇਹ ਨੂੰ ਹੱਥ ਕਿਉਂ ਲਾਇਆ ਬਾਬਾ, ਸਾਨੂੰ ਮਾਰ ਨਾ। ਬਾਬਾ ਨਾਨਕ ਨੇ ਫਰਮਾਇਆ, ਰਾਏ ਜੀ ਤੁਸੀਂ ਵੱਡੇ ਹੋ, ਅਸੀਂ ਤੁਹਾਡੀ ਪਰਜਾ ਹਾਂ। ਰਾਏ ਬੋਲੇ, ਬਾਬਾ ਮੈਨੂੰ ਤੂੰ ਬਖਸ਼ ਅਰ ਕਰਤਾਰ ਤੂੰ ਵੀ ਬਖਸ਼ਾ। ਗੁਰੂ ਬਾਬੇ ਬੋਲੇ, ਤੁਸੀਂ ਧੁਰੋਂ ਬਖਸ਼ੇ ਹੋਏ ਹੋ ਰਾਏ ਜੀ। ਰਾਏ ਜੀ ਨੇ ਫਿਰ ਕਿਹਾ, ਅਸਾਂ ਉੱਪਰ ਵੀ ਕੁਝ ਮਿਹਰਬਾਨੀ ਕਰ ਬਾਬਾ, ਜਾਂ ਫਿਰ ਇਹ ਦੱਸ ਮੈਂ ਮਿਹਰਬਾਨੀ ਦਾ ਹੱਕਦਾਰ ਨਹੀਂ? ਬਾਬੇ ਫਰਮਾਏ, ਰਾਏ ਜੀ ਜਿੱਥੇ ਅਸੀਂ ਤਿੱਥੇ ਤੁਸੀਂ। ਬਾਬਾ ਜੀ ਦੇ ਮਾਤਾ ਪਿਤਾ ਇਸ ਹਵੇਲੀ ਵਿੱਚ ਹੀ ਆ ਕੇ ਮਿਲ ਕੇ ਵਾਪਸ ਚਲੇ ਗਏ ਤੇ ਉਸ ਤੋਂ ਬਾਅਦ ਅਗਲੇ ਕੁਛ ਵਕਤ ਬਾਬਾ ਨਾਨਕ ਰਾਏ ਬੁਲਾਰ ਸਾਹਿਬ ਦੀ ਹਵੇਲੀ ਵਿੱਚ ਹੀ ਠਹਿਰੇ। ਰਾਏ ਬੁਲਾਰ ਨੇ ਸਾਰੀ ਉਮਰ ਬਾਬੇ ਨਾਨਕ ਦੇ ਨਾਮ ਦਾ ਸਿਮਰਨ ਕੀਤਾ ਤੇ ਆਪਣੇ ਮੇਲੀਆਂ ਜੋਲੀਆਂ ਸੰਬੰਧੀਆਂ ਨਾਲ ਗੱਲਾਂ ਬਾਤਾਂ ਕਰਦਿਆਂ ਆਖ ਦਿੰਦੇ ਸੀ, ਯਾਰੋ ਕੌਣ ਹੈ ਖੁਸ਼ਕਿਸਮਤ ਆਲਮ ਵਿੱਚ ਸਾਡੇ ਜਿਹਾ? ਅਸੀਂ ਉਹ ਕੁਝ ਦੇਖਿਆ ਜੋ ਦੇਖਣ ਲਈ ਜੰਗਲਾਂ ਵਿੱਚ ਤਪ ਕਰਦਿਆਂ ਉਮਰਾਂ ਬੀਤਦੀਆਂ ਨੇ, ਫਿਰ ਵੀ ਨਸੀਬ ਨਹੀਂ ਹੁੰਦਾ। ਬੈਠੇ ਬਿਠਾਏ ਅਸੀਂ ਕਿਹੇ ਧਨੀ ਹੋ ਗਏ ਹਾਂ, ਰਸ਼ਕ ਕਰਨਗੇ ਜ਼ਮਾਨੇ। ਕੀ ਸੀ ਸਾਡੇ ਪਾਸ ਉਸ ਵਾਸਤੇ? ਸਿਰਫ ਖਿਦਮਤ ਸੀ ਇੱਕ, ਜੋ ਅਸਾਂ ਦਿਲੋਂ ਕੀਤੀ। ਇੱਕ ਦਿਨ ਰਾਏ ਜੀ ਨੇ ਕਿਹਾ, ਬਾਬਾ ਤੁਸਾਂ ਦੇ ਮਾਪੇ ਬਿਰਧ ਹੋ ਗਏ ਹਨ, ਪਤਾ ਨਹੀਂ ਕਿੰਨਾ ਕੁ ਚਿਰ ਹੋਰ ਹਨ। ਤੁਸੀਂ ਮੁੱਦਤਾਂ ਬਾਅਦ ਪਰਤਦੇ ਹੋ, ਮਾਪਿਆਂ ਨੂੰ ਮਿਲਣ ਲਈ ਆਉਂਦੇ ਹੋ ਤਾਂ ਅਸਾਂ ਨੂੰ ਵੀ ਦੀਦਾਰ ਨਸੀਬ ਹੋ ਜਾਂਦੇ ਨੇ। ਮਾਤਾ ਪਿਤਾ ਨਾ ਰਹੇ ਤਾਂ ਕਿਸ ਵਾਸਤੇ ਨਿਮਾਣੀ Talwandi ਵਿੱਚ ਆਉਣਾ ਹੈ ਤੁਸੀਂ, ਫਿਰ ਅਸੀਂ ਕੀ ਕਰਾਂਗੇ? ਬਾਬਾ ਜੀ ਹੱਸ ਪਏ ਤੇ ਕਿਹਾ, ਅਣਜਾਣ ਨਾ ਬਣੋ ਰਾਏ ਜੀ, ਹੋਰ ਕਿਸੇ ਨੂੰ ਪਤਾ ਹੋਵੇ ਨਾ ਹੋਵੇ, ਤੁਸਾਂ ਨੂੰ ਪਤਾ ਹੈ ਸਭ। ਨਾਨਕ ਤੁਸਾਂ ਨੂੰ ਮਿਲਣ ਆਉਂਦਾ ਹੈ ਤੇ ਮਾਪਿਆਂ ਨੂੰ ਮਿਲ ਕੇ ਜਾਂਦਾ ਹੈ।
ਹੁਣ ਰਾਏ ਸਾਹਿਬ ਦਾ ਬਿਰਧ ਸਰੀਰ ਸਾਥ ਛੱਡ ਰਿਹਾ ਸੀ। ਰਾਏ ਸਾਹਿਬ ਦੀਆਂ ਅੱਖਾਂ ਸਾਹਮਣੇ ਨਾਨਕ ਦਾ ਮੁਖ ਸੀ। ਸੰਨ ਪੰਦਰਾਂ ਸੌ ਪੰਦਰਾਂ ਈਸਵੀ ਵਿੱਚ ਆਪਣੇ ਹੱਥੀਂ ਬਾਬੇ ਨਾਨਕ ਨੇ ਅਸੀਸਾਂ ਦੇ ਕੇ ਸੰਸਾਰ ਵਿੱਚੋਂ Rai Bular Khan ਸਾਹਿਬ ਨੂੰ ਵਿਦਾ ਕੀਤਾ। ਅੱਜ ਵੀ ਨਨਕਾਣਾ ਸਾਹਿਬ ਪਾਕਿਸਤਾਨ ਦੇ ਭੱਟੀ ਲੋਕ ਆਪਣੇ ਸਰਦਾਰ Rai Bular Khan ਭੱਟੀ ਸਾਹਿਬ ਦਾ ਜ਼ਿਕਰ ਬੜੇ ਮਾਣ ਨਾਲ ਕਰਦੇ ਨੇ। ਉਹ ਕਹਿੰਦੇ ਨੇ ਕਿ ਸਾਰੇ ਜਹਾਨਾਂ ਦੇ ਮਾਲਕ ਨਾਨਕ ਨੂੰ ਸਭ ਤੋਂ ਪਹਿਲਾਂ ਸਾਡੇ ਸਰਦਾਰ ਨੇ ਪਛਾਣਿਆ ਸੀ। ਇੱਕ ਕੋਹਿਨੂਰ ਦੀ ਸ਼ਨਾਖਤ ਉਦੋਂ ਹੀ ਕਰ ਲਈ ਸੀ ਸਾਡੇ ਸਰਦਾਰ ਨੇ, ਜਦੋਂ ਨਾਨਕ ਅਜੇ ਬਾਲਕ ਸੀ। ਉਹ ਕਹਿੰਦੇ ਨੇ ਕਿ Rai Bular Khan ਸਾਹਿਬ ਪੰਦਰਾਂ ਸੌ ਮੁਰੱਬਿਆਂ ਦਾ ਮਾਲਕ, ਤਕੜਾ ਰਈਸ ਤੇ ਖੁਦਦਾਰ ਇਨਸਾਨ ਸੀ। ਰਾਏ ਸਾਹਿਬ ਨੇ ਆਪਣੀ ਅੱਧੀ ਜ਼ਮੀਨ ਯਾਨੀ ਸਾਢੇ ਸੱਤ ਸੌ ਮੁਰੱਬੇ ਬਾਬੇ ਨਾਨਕ ਦੇ ਨਾਮ ਇੰਤਕਾਲ ਕਰ ਦਿੱਤੀ ਸੀ, ਜਿੱਥੇ ਅੱਜ ਨਨਕਾਣਾ ਸਾਹਿਬ ਗੁਰਦੁਆਰਾ ਹੈ। ਇਹ ਸੀ ਇੱਕ ਕੋਹਿਨੂਰ ਦੇ ਪਾਰਖੂ Rai Bular Khan ਸਾਹਿਬ ਦੀ ਕਹਾਣੀ। ਧੰਨਵਾਦ।